ਦਾਸਤਾਨ ਏ ਸ਼ਹਾਦਤ, ਚਮਕੌਰ ਸਾਹਿਬ। ਇਹ ਥਾਂ ਸਿਰਫ ਦੇਖਣ ਲਈ ਨਹੀਂ, ਇਹ ਥਾਂ ਮਹਿਸੂਸ ਕਰਨ ਲਈ ਹੈ। ਦਾਸਤਾਨ ਏ ਸ਼ਹਾਦਤ, ਜਿੱਥੇ ਹਵਾ ਵੀ ਕੁਰਬਾਨੀ ਦੀ ਖੁਸ਼ਬੂ ਲਿਆਉਂਦੀ ਹੈ ਅਤੇ ਖਾਮੋਸ਼ੀ ਵੀ ਇਤਿਹਾਸ ਬਿਆਨ ਕਰਦੀ ਹੈ। ਇੱਥੇ ਨੰਨ੍ਹੇ ਸਾਹਿਬਜ਼ਾਦਿਆਂ ਦੀ ਆਵਾਜ਼ ਸਾਨੂੰ ਅੱਜ ਵੀ ਪੁੱਛਦੀ ਹੈ ਕਿ ਅਸੀਂ ਸੱਚ ਦੇ ਰਾਹ 'ਤੇ ਖੜ੍ਹੇ ਹਾਂ। ਮਾਤਾ ਗੁਜਰੀ ਜੀ ਦੀ ਠੰਡੀ ਹਵੇਲੀ ਵਿੱਚ ਸਬਰ, ਵਿਸ਼ਵਾਸ ਅਤੇ ਸ਼ਹਾਦਤ ਨੇ ਜਨਮ ਲਿਆ। ਛੋਟੀ ਉਮਰ, ਪਰ ਹੌਸਲੇ ਪਹਾੜਾਂ ਤੋਂ ਵੀ ਵੱਡੇ। ਇਸ ਸਾਰੇ ਇਤਿਹਾਸ ਨੂੰ ਬੜੀ ਹੀ ਸ਼ਿੱਦਤ ਦੇ ਨਾਲ ਇੱਥੇ ਪੇਸ਼ ਕੀਤਾ ਗਿਆ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਉਹ ਉਪਦੇਸ਼, ਧਰਮ ਲਈ ਸਿਰ ਜਾ ਸਕਦਾ ਹੈ, ਪਰ ਧਰਮ ਨਹੀਂ। ਦਾਸਤਾਨ ਏ ਸ਼ਹਾਦਤ ਉਸ ਥਾਂ 'ਤੇ ਬਣਿਆ ਹੋਇਆ ਹੈ ਜਿੱਥੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ। ਦਾਸਤਾਨ ਏ ਸ਼ਹਾਦਤ ਸਾਨੂੰ ਰੋਣ ਲਈ ਨਹੀਂ, ਸਾਨੂੰ ਜਾਗਣ ਲਈ ਮਜਬੂਰ ਕਰਦੀ ਹੈ, ਕਿਉਂਕਿ ਸ਼ਹੀਦ ਮਰਦੇ ਨਹੀਂ, ਉਹ ਕੌਮਾਂ ਨੂੰ ਜਿੰਦਾ ਕਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦਾਸਤਾਨ ਸ਼ਹਾਦਤ ਦੇ ਵਿਹੜੇ ਵਿੱਚ ਤੁਸੀਂ ਅੱਜ ਆਏ ਹੋ, ਜਿੱਥੇ ਆਪਾਂ ਸਾਰਾ ਇਤਿਹਾਸ ਇਹਨਾਂ ਗੈਲਰੀਆਂ ਦੇ ਵਿੱਚ ਪ੍ਰੈਜੈਂਟੇਸ਼ਨ ਦੇਖੀ ਹੈ, ਜੋ ਕਿ ਐਨੀਮੇਟਡ ਸੀਗੀ ਪ੍ਰੋਜੈਕਟਰਸ ਦੇ ਰਾਹੀਂ। ਆਪਾਂ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਰਹੰਦ ਫਤਿਹ ਕਰਨ ਤੱਕ ਦਾ ਪੂਰਾ ਇਤਿਹਾਸ ਦੇਖਦੇ ਹਾਂ, ਜਿਨ੍ਹਾਂ ਵਿੱਚ ਸਾਡੇ ਕੋਲ 11 ਗੈਲਰੀਆਂ ਵਿੱਚ 7 ਸ਼ੋਜ਼ ਤੇ 4 ਆਡੀਏਬਲ ਗੈਲਰੀਆਂ ਦੇ ਨਾਲ ਸਾਰਾ ਇਤਿਹਾਸ ਦਰਸਾਇਆ ਜਾਂਦਾ ਹੈ, ਜਿੱਥੇ ਆਪਾਂ ਗੜੀ ਚਮਕੌਰ ਦਾ ਸਾਰਾ ਇਤਿਹਾਸ ਇੱਥੇ ਰਿਵੋਲਵਿੰਗ ਚੇਅਰ ਸ਼ੋਅ ਦੇ ਰਾਹੀਂ ਦੇਖਦੇ ਹਾਂ। ਤਕਰੀਬਨ ਅੱਧੇ ਘੰਟੇ ਦੇ ਵਿੱਚ ਕੰਪਲੀਟ ਹੁੰਦਾ ਹੈ। ਤੇ ਇੱਥੇ ਸਾਡੇ ਕਾਫੀ ਇੰਟਰਸਟਿੰਗ, ਇਫੈਕਟਿਵ ਜਿਹੜੇ ਕੁਝ ਕਨਸੈਪਚੁਅਲ ਡਿਜ਼ਾਈਨ ਤਿਆਰ ਕੀਤੇ ਗਏ ਆ, ਜਿਵੇਂ ਆਪਾਂ ਐਂਟਰੀ ਟਾਈਮ ਤੋਂ ਦੇਖਦੇ ਹਾਂ, ਜਿੱਤ ਦਾ ਪ੍ਰਤੀਕ ਵਿਸ਼ਾਲਕਾਰੀ ਖੰਡਾ ਫਾਊਂਟੇਨ ਤੇ ਉਹ ਸਾਊਂਡ ਸਿਸਟਮ ਦੇ ਨਾਲ ਦਿਖਾਇਆ ਗਿਆ। ਇਸੇ ਤਰ੍ਹਾਂ ਉਹਦੇ ਨਾਲ ਹੀ ਆਪਾਂ ਥੋੜ੍ਹਾ ਅੱਗੇ ਵੱਧਦੇ ਹਾਂ ਤੇ ਪੰਜ ਸਿੰਘਾਂ ਦੇ ਜੱਥੇ ਨੂੰ ਦਿਖਾਇਆ ਗਿਆ ਕਿ ਗੜੀ ਚਮਕੌਰ ਦੇ ਵਿੱਚੋਂ ਪੰਜ ਪੰਜ ਸਿੰਘਾਂ ਦੇ ਜੱਥੇ ਬਣ ਕੇ ਬਾਹਰ ਆਏ ਸੀਗੇ। ਆਪਾਂ ਇਸ ਸਾਈਡ ਤੋਂ ਬਾਹਰ ਜਾਵਾਂਗੇ ਤਾਂ ਸਾਹਮਣੇ ਓਪਨ ਏਅਰ ਥੀਏਟਰ, ਜਿਹੜਾ ਕਿ ਗੜੀ ਚਮਕੌਰ ਦੇ ਬਿਲਕੁਲ ਸਾਹਮਣੇ ਬਣਿਆ ਹੋਇਆ, ਇਹਦੇ ਵਿੱਚ 42 ਪਿੱਲਰਾਂ ਉੱਪਰ 42 ਸ਼ਹੀਦਾਂ ਦਾ ਨਾਮ ਲਿਖਿਆ ਹੈ। ਤੇ ਇਹ centre part of the galleries, ਇੱਥੇ ਦੋ ਜਿਹੜੀਆਂ ਵਿਸ਼ਾਲਕਾਰੀ ਇਹ ਤਲਵਾਰਾਂ ਜਾਂ ਕਿਰਪਾਨਾਂ ਕਹਿ ਲਓ, ਇਹਨਾਂ ਦਾ ਇੱਕ ਸਰੂਪ ਦਿਖਾਇਆ ਗਿਆ। ਤੇ ਇਹ ਬੜਾ ਇੱਕ ਇੰਟਰਸਟਿੰਗ ਇਹਦੇ ਵਿੱਚ ਫੈਕਟ ਹੈਗਾ ਕਿ ਇੱਥੇ ਜਿਹੜਾ ਤਲਵਾਰ ਦਾ ਮੁਕਾਬਲਾ ਕਰਦੇ ਹੋਏ ਕਿਰਪਾਨ ਦਾ ਟਾਕਰਾ ਹੋਇਆ, ਇੱਥੇ ਮੈਦਾਨੇ ਜੰਗ ਹੋਇਆ। ਜਦੋਂ ਗੜੀ ਚਮਕੌਰ ਦਾ ਇਤਿਹਾਸ ਆਪਾਂ ਦੇਖੀਏ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ੍ਰੀ ਅਨੰਦਪੁਰ ਸਾਹਿਬ ਛੱਡਿਆ। ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਔਰੰਗਜ਼ੇਬ ਤੱਕ ਇਹ ਸੁਨੇਹੇ ਪਹੁੰਚੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘਰ ਛੱਡ ਦਿੱਤਾ ਹੈ। ਤੇ ਔਰੰਗਜ਼ੇਬ ਕਹਿੰਦਾ, ਫਿਰ ਵੇਖਦੇ ਕੀ ਹੋ?
ਇਹੀ ਤਾਂ ਸੁਨਹਿਰੀ ਮੌਕਾ, ਇਹੀ ਤਾਂ ਅਸੀਂ ਚਾਹੁੰਦੇ ਸੀ ਕਿ ਗੁਰੂ ਗੋਬਿੰਦ ਸਿੰਘ ਆਪਣਾ ਘਰ ਛੱਡ ਦੇਣ, ਅਨੰਦਪੁਰ ਸਾਹਿਬ ਛੱਡ ਦੇਣ, ਤੇ ਉਹਨਾਂ ਨੇ ਸਾਡੀਆਂ ਕਸਮਾਂ ਦੇ ਉੱਤੇ ਇਤਬਾਰ ਕਰਕੇ ਛੱਡ ਦਿੱਤਾ ਹੈ। ਤੇ ਹੁਣ ਮੌਕਾ ਕਿ ਆਪਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਬੜੇ ਸੌਖੇ ਤਰੀਕੇ ਨਾਲ ਅਰੈਸਟ ਕਰ ਸਕਦੇ ਹਾਂ। ਕਿਉਂ? ਕਿਉਂਕਿ ਹੁਣ ਗੁਰੂ ਗੋਬਿੰਦ ਸਿੰਘ ਜੀ ਕੋਲ ਆਪਣਾ ਘਰ ਨਹੀਂ ਹੈ, ਪੰਜ ਕਿਲ੍ਹੇ ਨਹੀਂ ਹੈ, ਉਹਨਾਂ ਦੇ ਨਾਲ ਜ਼ਿਆਦਾ ਫੌਜ ਨਹੀਂ ਹੈ ਤੇ ਉਹਨਾਂ ਕੋਲ ਕੀਮਤੀ ਸਮਾਨ ਹੈ, ਉਹਨਾਂ ਦੇ ਕੋਲ ਜ਼ਿਆਦਾ ਸ਼ਸਤਰ ਨਹੀਂ ਹੈਗੇ, ਉਹਨਾਂ ਦੇ ਨਾਲ ਛੋਟੇ ਛੋਟੇ ਬੱਚੇ ਹੈ ਔਰ ਨਾਲ ਔਰਤਾਂ ਹੈ। ਇਹਨਾਂ ਹਾਲਾਤਾਂ ਵਿੱਚ ਗੁਰੂ ਗੋਬਿੰਦ ਸਿੰਘ ਸਾਡੇ ਨਾਲ ਮੈਦਾਨ ਜੰਗ ਨਹੀਂ ਕਰ ਸਕਦੇ ਤੇ ਅਸੀਂ ਬੜੇ ਆਸਾਨੀ ਦੇ ਨਾਲ ਉਹਨਾਂ ਨੂੰ ਅਰੈਸਟ ਕਰ ਸਕਦੇ ਹਾਂ ਜਾਂ ਸ਼ਹੀਦ ਕਰ ਸਕਦੇ ਹਾਂ। ਕੋਸ਼ਿਸ਼ਾਂ ਕੀਤੀਆਂ ਗਈਆਂ। ਪਰਿਵਾਰ ਵਿਛੋੜਾ ਸਾਹਿਬ ਆਪਾਂ ਦੇਖਦੇ ਹਾਂ, ਸਰਸਾ ਨਦੀ ਦੇ ਕਿਨਾਰੇ ਘਮਾਸਾਨ ਯੁੱਧ ਹੋਇਆ, ਕਈ ਸਿੰਘ ਸ਼ਹੀਦ ਹੋ ਗਏ। ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਵਿਛੋੜਾ ਹੋਣ ਤੋਂ ਬਾਅਦ ਇਸ ਪਾਵਨ ਜਗ੍ਹਾ ਤੇ ਗੜੀ ਚਮਕੌਰ ਦੇ ਵਿੱਚ ਆਏ। ਸ਼ਾਮ ਵੇਲੇ ਪਹੁੰਚਣ ਤੱਕ ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਮੁਗਲਿਆ ਫੌਜ ਸੀ। ਵਜ਼ੀਰ ਖਾਨ ਦੇ ਰਾਹੀਂ ਸੁਨੇਹੇ ਪਹੁੰਚੇ ਕਿ ਉੱਥੇ ਗੁਰੂ ਗੋਬਿੰਦ ਸਿੰਘ ਜੀ ਇਸ ਟਾਈਮ ਗੜੀ ਚਮਕੌਰ ਦੇ ਵਿੱਚ ਆ ਗਏ ਹੈ। ਤੇ ਔਰੰਗਜ਼ੇਬ ਨੇ ਵੀ ਮੈਸੇਜ ਕਨਵੇ ਕੀਤਾ ਕਿ ਜਾਓ, ਜਿੰਨੀ ਫੌਜ ਲੈ ਕੇ ਜਾਣੀ ਹੈ ਫੌਜ ਲੈ ਜਾਓ, ਸ਼ਸਤਰ ਲੈ ਜਾਓ, ਗੁਰੂ ਗੋਬਿੰਦ ਸਿੰਘ ਜੀ ਗੜੀ ਚਮਕੌਰ ਤੋਂ ਬਾਹਰ ਨਹੀਂ ਜਾਣੇ ਚਾਹੀਦੇ। ਤੇ ਇੱਥੇ ਇਤਿਹਾਸ ਦੱਸਦਾ ਹੈ ਕਿ 10 ਲੱਖ ਮੁਗਲ ਫੌਜ ਇੱਥੇ ਪਹੁੰਚੀ ਆਪਣੇ ਹੱਥਾਂ ਵਿੱਚ ਤਲਵਾਰਾਂ ਲੈ ਕੇ। ਇਹ ਜਿਹੜਾ ਆਪਾਂ ਸੈਟਅਪ ਦੇਖ ਰਹੇ ਹਾਂ, ਇੱਕ ਤਲਵਾਰ ਤੇ ਇੱਕ ਕਿਰਪਾਨ ਹੈ। ਇਹਨਾਂ ਦੇ ਸਾਈਜ਼ ਸੇਮ ਹੈ, ਡਿਜ਼ਾਈਨ ਸੇਮ ਹੈ, ਕੰਮ ਵੀ ਸੇਮ ਹੀ ਹੈ, ਕਿਉਂਕਿ ਤਲਵਾਰ ਨੇ ਵੀ ਵੱਢਣਾ ਕੱਟਣਾ ਹੈ ਤੇ ਕਿਰਪਾਨ ਨੇ ਵੀ, ਪਰ ਫਰਕ ਕੀ ਹੈ? ਹੁਣ ਮੁਗਲੀਆ ਫੌਜ ਇੱਕ ਟਾਰਗੇਟ ਲੈ ਕੇ ਆਈ ਹੈ, ਗੁਰੂ ਗੋਬਿੰਦ ਸਿੰਘ ਜੀ ਨੂੰ ਅਰੈਸਟ ਕਰਨਾ ਹੈ, ਤੇ ਉਹਨਾਂ ਨੇ ਤਲਵਾਰ ਦੇ ਨਾਲ ਜ਼ੁਲਮ ਕਰਨਾ ਹੈ ਤੇ ਜ਼ੁਲਮ ਦੇ ਵਿੱਚ ਉਹਨਾਂ ਨੇ ਇਨਸਾਨੀਅਤ ਨੂੰ ਭੁੱਲ ਜਾਣਾ ਹੈ। ਉਹਨਾਂ ਦੇ ਸਾਹਮਣੇ ਸਕਾ ਭਰਾ ਵੀ ਹੋਵੇ ਤਾਂ ਉਹਨਾਂ ਨੇ ਉਹ ਵੀ ਖਤਮ ਕਰ ਦੇਣਾ, ਕਿਉਂਕਿ ਟਾਰਗੇਟ ਅਚੀਵ ਕਰਨਾ ਹੈ ਨਾ। ਬਟ ਇੱਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੇਖਿਆ ਮਮਟੀ ਵਿੱਚੋਂ ਖੜ੍ਹ ਕੇ ਕਿ ਬਾਹਰ 10 ਲੱਖ ਮੁਗਲ ਫੌਜ ਦੇ ਘੇਰੇ ਪਏ ਹੋਏ ਆ। ਹੁਣ ਉਹਨਾਂ ਨੇ ਸਿੰਘਾਂ ਨੂੰ ਕਿਹਾ ਕਿ ਹੁਣ ਸਮਾਂ ਆ ਗਿਆ ਕਿ ਆਪਾਂ ਮੈਦਾਨੇ ਜੰਗ ਵਿੱਚ ਜਾਣਾ ਹੈ ਤੇ ਆਪਣੀਆਂ ਕੁਰਬਾਨੀਆਂ ਦਾ ਸਮਾਂ ਆ ਗਿਆ ਹੈ। ਤੇ ਸਿੰਘਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਕਿ ਮੈਂ ਤੁਹਾਨੂੰ ਕਿਰਪਾਨ ਦੇ ਕੇ ਭੇਜ ਰਿਹਾ ਸ੍ਰੀ ਸਾਹਿਬ। ਕਿਰਪਾਨ ਦਾ ਮਤਲਬ ਹੁੰਦਾ ਕਿਰਪਾਨ, ਕਿ ਜਦੋਂ ਤੱਕ ਤੁਸੀਂ ਮੈਦਾਨੇ ਜੰਗ ਵਿੱਚ ਹੋ, ਤੁਹਾਡੇ ਨਾਲ ਗੁਰੂ ਦੀ ਕਿਰਪਾ, ਉਸ ਅਕਾਲ ਪੁਰਖ ਦੀ ਕਿਰਪਾ ਵਰਤੇਗੀ। ਔਰ ਅਸੂਲਾਂ ਦਾ ਧਿਆਨ ਰੱਖਿਓ, ਜੇਕਰ ਤੁਸੀਂ ਅਸੂਲਾਂ ਨਾਲ ਮੈਦਾਨੇ ਜੰਗ ਜਿੱਤ ਰਹੇ ਹੋ, ਸ਼ਹੀਦ ਭਾਵੇਂ ਹੋ ਜਾਓਗੇ ਪਰ ਤੁਸੀਂ ਫਿਰ ਵੀ ਪ੍ਰਵਾਨ ਹੋਵੋਗੇ। ਅਸੂਲ ਕੀ ਕਹਿੰਦੇ ਆ ਮੈਦਾਨੇ ਜੰਗ ਦੇ? ਕਿ ਕਦੇ ਵੀ ਤੁਸੀਂ ਪਹਿਲਾਂ ਮੈਦਾਨੇ ਜੰਗ ਵਿੱਚ ਹਮਲਾ ਨਹੀਂ ਕਰਨਾ, ਕੋਈ ਮੈਦਾਨੇ ਜੰਗ ਛੱਡ ਕੇ ਜਾ ਰਿਹਾ ਤੇ ਉਹਦੀ ਪਿੱਠ ਉੱਪਰ ਹਮਲਾ ਨਹੀਂ ਕਰਨਾ, ਕਦੇ ਕਿਸੇ ਨਿਹੱਥੇ ਉੱਪਰ ਹਮਲਾ ਨਹੀਂ ਕਰਨਾ, ਬੱਚੇ, ਔਰਤ ਤੇ ਬਜ਼ੁਰਗ ਉੱਪਰ ਹਮਲਾ ਨਹੀਂ ਕਰਨਾ। ਗੁਰੂ ਜੀ ਨੇ ਕਿਹਾ ਇਹਨਾਂ ਗੱਲਾਂ ਦਾ ਧਿਆਨ ਰੱਖਿਓ। ਤੇ ਮੈਦਾਨੇ ਜੰਗ ਵਿੱਚ ਪੰਜ ਪੰਜ ਸਿੰਘਾਂ ਦੇ, ਅੱਠ ਅੱਠ ਸਿੰਘਾਂ ਦੇ ਜੱਥੇ ਬਣਾ ਕੇ ਮੈਦਾਨੇ ਜੰਗ ਵਿੱਚ ਭੇਜਿਆ। ਸ਼ਾਮ ਤੱਕ ਸਾਰੇ ਜਿਹੜੇ 42 ਸਿੰਘ ਸੀ ਸ਼ਹੀਦ ਹੋ ਗਏ। ਗੁਰੂ ਗੋਬਿੰਦ ਸਿੰਘ ਜੀ ਇੱਥੋਂ ਤਾੜੀ ਵਜਾ ਕੇ ਉਹਨਾਂ ਮੁਗਲ ਫੌਜਾਂ ਵਿੱਚ ਸੁਨੇਹਾ ਦੱਸਦੇ ਹੋਏ ਮਾਛੀਵਾੜਾ ਸਾਹਿਬ ਵੱਲ ਨਿਕਲੇ ਹੈ। ਮੁਗਲੀਆ ਫੌਜਾਂ ਨੇ ਭਾਈ ਸੰਗਤ ਸਿੰਘ ਦਾ ਸੀਸ ਕੱਟ ਕੇ ਨੇਜੇ ਉੱਪਰ ਟੰਗ ਲਿਆ ਤੇ ਵਜ਼ੀਰ ਖਾਨ ਕੋਲ ਗਏ ਆ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਸ਼ਹੀਦ ਕਰਕੇ ਲੈ ਆਏ ਹਾਂ। ਤੇ ਉੱਧਰੋਂ ਜਿਹੜੇ ਉਹ ਸੂਬਾ ਸਰਹੰਦ ਵਜ਼ੀਰ ਖਾਨ ਵੱਲੋਂ ਰਿਪਲਾਈ ਦਿੱਤਾ ਜਾਂਦਾ ਕਿ ਇਹ ਗੁਰੂ ਗੋਬਿੰਦ ਸਿੰਘ ਨਹੀਂ, ਇਹ ਤਾਂ ਕੋਈ ਉਹਨਾਂ ਦੇ ਹਮਸ਼ਕਲ ਕਿਸੇ ਸਿੱਖ ਨੂੰ ਸ਼ਹੀਦ ਕਰ ਲਿਆਏ ਹੋ, ਗੁਰੂ ਗੋਬਿੰਦ ਸਿੰਘ ਜੀ ਕਿੱਥੇ ਹੈ? ਤੇ ਫਿਰ ਉਹਨਾਂ ਨੂੰ ਦੱਸਣਾ ਪਿਆ ਕਿ ਗੁਰੂ ਗੋਬਿੰਦ ਸਿੰਘ ਜੀ ਬਾਰੇ ਪਤਾ ਲੱਗਿਆ ਕਿ ਮੈਦਾਨੇ ਜੰਗ ਵਿੱਚੋਂ ਤਾੜੀ ਵਜਾ ਕੇ ਅੱਗੇ ਨਿਕਲ ਗਏ ਨੇ। ਹੁਣ ਵਜ਼ੀਰ ਖਾਨ ਦੇ ਰਾਹੀਂ ਖਬਰ ਔਰੰਗਜ਼ੇਬ ਕੋਲ ਪਹੁੰਚੀ ਕਿ ਗੜੀ ਚਮਕੌਰ ਦੀ ਜੰਗ ਫਤਿਹ ਹੋ ਗਈ ਹੈ। ਤੇ ਔਰੰਗਜ਼ੇਬ ਨੇ ਪੁੱਛਿਆ, ਕੀ ਕਰਕੇ ਆਏ ਹੋ? ਕਹਿੰਦੇ ਜੀ ਅਸੀਂ 10 ਲੱਖ ਫੌਜਾਂ ਭੇਜੀਆਂ ਸੀ ਤੇ ਜਿੰਨੇ ਸਿੰਘ ਸੀ ਸ਼ਹੀਦ ਕਰ ਦਿੱਤੇ ਗੜੀ ਦੇ। ਕਹਿੰਦਾ ਬਹੁਤ ਖੂਬ, ਕਿੰਨੇ ਕਰਕੇ ਆਏ ਹੋ? ਕਹਿੰਦੇ 40 ਸਿੰਘ ਸੀ, ਅਸੀਂ ਸ਼ਹੀਦ ਕਰ ਦਿੱਤੇ। ਦੋ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਦੇ ਬੱਚੇ ਮੈਦਾਨੇ ਜੰਗ 'ਚ ਆਏ, ਅਸੀਂ ਉਹ ਵੀ ਸ਼ਹੀਦ ਕਰ ਦਿੱਤੇ। ਤੇ ਔਰੰਗਜ਼ੇਬ ਨੇ ਪੁੱਛਿਆ, ਕਹਿੰਦਾ ਗੁਰੂ ਗੋਬਿੰਦ ਸਿੰਘ ਕਿੱਥੇ ਹੈ, ਮੇਰਾ ਟਾਰਗੇਟ ਕਿੱਥੇ ਹੈ? ਕਹਿੰਦੇ ਜੀ ਪਤਾ ਲੱਗਿਆ ਕਿ ਉਹ ਤਾੜੀ ਵਜਾ ਕੇ ਉੱਥੋਂ ਮੈਦਾਨੇ ਜੰਗ ਚੋਂ ਅੱਗੇ ਨਿਕਲ ਗਏ ਹੈ। ਤੇ ਕਹਿੰਦਾ ਫਿਰ ਕਿਹੜੀ ਜੰਗ ਜਿੱਤ ਕੇ ਆਏ ਹੋ? ਔਰੰਗਜ਼ੇਬ ਨੇ ਆਪਣੇ ਫੌਜਦਾਰਾਂ ਨੂੰ ਲਾਹਨਤਾਂ ਪਾਈਆਂ, ਕਹਿੰਦਾ ਨੱਕ ਡੁਬੋ ਕੇ ਮਰ ਜਾਓ, 10 ਲੱਖ ਫੌਜ ਲੈ ਕੇ ਗਏ ਹੋ, ਦੋ ਬੱਚਿਆਂ ਨੂੰ ਸ਼ਹੀਦ ਕਰਕੇ, 40 ਸਿੰਘਾਂ ਨੂੰ ਸ਼ਹੀਦ ਕਰਕੇ ਤੁਸੀਂ ਕਹਿੰਦੇ ਹੋ ਕਿ ਮੈਦਾਨੀ ਜੰਗ ਜਿੱਤ ਲਿਆ। ਨਹੀਂ, ਕਿਸੇ ਨੂੰ ਕੋਈ ਇਨਾਮ ਨਹੀਂ ਮਿਲੇਗਾ, ਕਿਸੇ ਨੂੰ ਕੋਈ ਪਦਵੀ ਨਹੀਂ ਮਿਲੇਗੀ ਜਦ ਤੱਕ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਅਰੈਸਟ ਕਰਕੇ ਨਹੀਂ ਲੈ ਕੇ ਆਉਂਦੇ। ਮੁਗਲੀਆ ਫੌਜਾਂ ਵਾਪਸ ਮੋੜ ਦਿੱਤੀਆਂ ਤੇ ਫੌਜਾਂ ਹੁਣ ਭਾਲ ਕਰ ਰਹੀਆਂ ਕਿ ਗੁਰੂ ਗੋਬਿੰਦ ਸਿੰਘ ਜੀ ਕਿੱਥੇ ਹੈ। ਇਸੇ ਸਮੇਂ ਦੌਰਾਨ ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਚਿੱਠੀ, ਜ਼ਫਰਨਾਮਾ, ਜਿੱਤ ਦੀ ਚਿੱਠੀ, ਦੀਨੇ ਕਾਂਗੜ ਤੋਂ ਲਿਖੀ ਹੋਈ ਮਹਾਰਾਜ ਦੀ ਚਿੱਠੀ ਔਰੰਗਜ਼ੇਬ ਦੇ ਦਰਬਾਰ ਪਹੁੰਚਦੀ ਹੈ। ਤੇ ਕਾਜੀ ਸਾਹਿਬ ਉਹ ਚਿੱਠੀ ਪੜ੍ਹ ਕੇ ਸੁਣਾਉਣ ਲੱਗਦੇ ਆ। ਔਰੰਗਜ਼ੇਬ ਨੂੰ ਕਹਿੰਦੇ ਆ ਕਿ ਗੁਰੂ ਗੋਬਿੰਦ ਸਿੰਘ ਦੀ ਚਿੱਠੀ ਆਈ ਹੈ। ਤੇ ਔਰੰਗਜ਼ੇਬ ਕਹਿੰਦਾ ਇਸ ਚਿੱਠੀ ਨੂੰ ਬੜੇ ਧਿਆਨ ਨਾਲ ਪੜ੍ਹਿਓ, ਇਹ ਮੇਰੇ ਦੁਸ਼ਮਣ ਦੀ ਚਿੱਠੀ ਹੈ, ਇਹਦੇ ਵਿੱਚ ਕਿਤੇ ਨਾ ਕਿਤੇ ਗੁਰੂ ਗੋਬਿੰਦ ਸਿੰਘ ਦਾ ਐਡਰੈਸ ਮੈਂਸ਼ਨ ਹੋਏਗਾ। ਤੇ ਕਾਜੀ ਨੇ ਚਿੱਠੀ ਪੜ੍ਹੀ, ਕਹਿੰਦੇ ਇਹ 'ਚ ਕਿਤੇ ਵੀ ਐਡਰੈਸ ਮੈਂਸ਼ਨ ਨਹੀਂ ਹੈ। ਕਹਿੰਦਾ ਅੱਛਾ ਚਲੋ ਕੋਈ ਗੱਲ ਨਹੀਂ, ਇਹ ਚਿੱਠੀ ਨੂੰ ਸ਼ੁਰੂ ਕਰੋ, ਪੜ੍ਹਨਾ ਸ਼ੁਰੂ ਕਰੋ। ਤੇ ਉਸ ਵਿੱਚ ਇੱਕ ਲਾਈਨ ਲਿਖੀ ਹੋਈ ਸੀ ਚਿੱਠੀ ਦੇ ਉੱਪਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਕਿਉਂਕਿ ਚਿੱਠੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹੈ। ਤੇ ਕਾਜੀ ਨੇ ਉਹ ਲਾਈਨ ਪੜ੍ਹੀ ਤੇ ਔਰੰਗਜ਼ੇਬ ਨੂੰ ਗੁੱਸਾ ਆ ਗਿਆ। ਕਹਿੰਦਾ ਕਿ ਮੇਰਾ ਦਰਬਾਰ ਹੈ, ਔਰੰਗਜ਼ੇਬ ਦਾ ਦਰਬਾਰ ਹੈ, ਤੁਸੀਂ ਮੇਰੇ ਦਰਬਾਰ 'ਚ ਕੁਫਰ ਤੋਲ ਰਹੇ ਹੋ, ਤੁਸੀਂ ਉਸ ਗੁਰੂ ਗੋਬਿੰਦ ਸਿੰਘ ਦੀ ਗੁਰੂ ਦੀ ਫਤਿਹ ਵਜਾ ਰਹੇ ਹੋ। ਮੇਰੇ ਦਰਬਾਰ 'ਚ ਕਿਸੇ ਗੁਰੂ ਦੀ ਫਤਿਹ ਨਹੀਂ ਚੱਲਣੀ, ਮੇਰੇ ਦਰਬਾਰ 'ਚ ਤਾਂ ਤੁਸੀਂ ਦੀਨੇ ਇਲਾਹੀ ਗਾ ਸਕਦੇ ਹੋ ਜਾਂ ਔਰੰਗਜ਼ੇਬ ਦੀ ਫਤਿਹ ਕਰ ਸਕਦੇ ਹੋ। ਤੇ ਕਾਜੀ ਨੇ ਕਿਹਾ ਮੈਂ ਤਾਂ ਚਿੱਠੀ ਪੜ੍ਹ ਰਿਹਾ ਜੀ, ਇਹ ਤਾਂ ਚਿੱਠੀ ਦੀ ਲਾਈਨ ਹੈ। ਤੇ ਹੁਣ ਔਰੰਗਜ਼ੇਬ ਗੁੱਸੇ ਵਿੱਚ ਕਾਜੀ ਨੂੰ ਕੀ ਕਹਿ ਰਿਹਾ ਕਿ ਚਿੱਠੀ ਪੜ੍ਹਨੀ ਬੰਦ ਕਰ ਦਿਓ। ਕਿਉਂ? ਕਿਉਂਕਿ ਇਹ ਮੇਰੇ ਦੁਸ਼ਮਣ ਦੀ ਚਿੱਠੀ ਹੈ, ਉਹਨੇ ਇਸ ਤਰ੍ਹਾਂ ਹੀ ਕੁਝ ਲਿਖਿਆ ਹੋਣਾ। ਤੁਸੀਂ ਬਸ ਉਸ ਚਿੱਠੀ ਵਿੱਚੋਂ ਮੈਨੂੰ ਉਹ ਸ਼ਬਦ ਲੱਭ ਕੇ ਦਿਓ ਜਿੱਥੇ ਗੁਰੂ ਗੋਬਿੰਦ ਸਿੰਘ ਨੇ ਮੇਰੇ ਖਿਲਾਫ ਕੋਈ ਸ਼ਬਦ ਲਿਖੇ ਹੋਣ। ਤੇ ਕਾਜੀ ਨੇ ਸਾਰੀ ਚਿੱਠੀ ਪੜ੍ਹੀ, ਕਹਿੰਦਾ ਇਹਦੇ ਵਿੱਚ ਕਿਤੇ ਵੀ ਤੁਹਾਡੇ ਬਰਖਿਲਾਫ ਕੋਈ ਸ਼ਬਦ ਹੀ ਨਹੀਂ ਹੈ। ਔਰੰਗਜ਼ੇਬ ਨੂੰ ਬੜਾ ਹੈਰਾਨੀ ਹੋਈ ਕਿ ਗੁਰੂ ਗੋਬਿੰਦ ਸਿੰਘ ਜੀ ਜਿਨ੍ਹਾਂ ਉੱਪਰ ਮੈਂ ਇੰਨਾ ਤਸ਼ੱਦਦ ਕੀਤਾ ਹੋਵੇ, ਬੱਚੇ ਤੱਕ ਸ਼ਹੀਦ ਕਰ ਦਿੱਤੇ ਹੋਣ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਉਹ ਆਪਣੀ ਚਿੱਠੀ ਵਿੱਚ ਇੱਕ ਵਾਰ ਵੀ ਮੇਰੇ ਬਾਰੇ ਕੋਈ ਮਾੜਾ ਸ਼ਬਦ ਨਹੀਂ ਲਿਖ ਰਹੇ। ਤੇ ਉਹਨੇ ਕਿਹਾ ਕਿ ਫਿਰ ਲਿਖਿਆ ਕੀ ਹੈ ਚਿੱਠੀ ਵਿੱਚ? ਤੇ ਹੁਣ ਕਾਜੀ ਦੱਸ ਰਿਹਾ, ਕਹਿੰਦਾ ਜੀ ਇਸ ਚਿੱਠੀ ਵਿੱਚ ਤਾਂ ਲਿਖਿਆ ਹੈ ਕਿ ਔਰੰਗਜ਼ੇਬ ਤੂੰ ਕਿਹੜੇ ਤਖਤ ਦੇ ਸ਼ਿੰਗਾਰ ਦੀ ਗੱਲ ਕਰਦਾ, ਤੂੰ ਆਪਣਾ ਨਾਮ ਰਖਾਇਆ ਔਰੰਗਜ਼ੇਬ, ਕਿਹੜੇ ਤਖਤ ਦਾ ਸ਼ਿੰਗਾਰ ਹੈ? ਜਿਸ ਤਖਤ ਉੱਪਰ ਬੈਠ ਕੇ ਤੂੰ ਜ਼ੁਲਮ ਕਰ ਰਿਹਾ, ਤੈਨੂੰ ਧਰਮ ਦਾ ਨਹੀਂ ਪਤਾ, ਤੈਨੂੰ ਇਨਸਾਨੀਅਤ ਦਾ ਨਹੀਂ ਪਤਾ, ਤੈਨੂੰ ਮੈਦਾਨ ਜੰਗ ਦੇ ਅਸੂਲ ਹੀ ਨਹੀਂ ਪਤਾ। ਤੂੰ ਜੰਗ ਕਰਵਾ ਰਿਹਾ, 10 ਲੱਖ ਫੌਜਾਂ ਭੇਜ ਰਿਹਾ 42 ਸਿੰਘਾਂ ਉੱਪਰ, ਦੋ ਬੱਚੇ ਸ਼ਹੀਦ ਕਰ ਰਿਹਾ, ਸਾਹਿਬਜ਼ਾਦਾ ਅਜੀਤ ਸਿੰਘ ਦੀ ਪਿੱਠ ਵਿੱਚ ਨੇਜੇ ਮਾਰ ਰਿਹਾ ਤੂੰ।
ਤੂੰ ਕਿਹੜੀ ਜੰਗ ਕਰ ਰਿਹਾ? ਬੀਬੀ ਸ਼ਰਨ ਕੌਰ ਔਰਤ ਨੂੰ ਫੜ ਕੇ ਤੂੰ ਮੈਦਾਨੇ ਜੰਗ ਵਿੱਚੋਂ ਜਿਹੜਾ ਹੈਗਾ ਅੱਗ ਵਿੱਚ ਸੁੱਟ ਰਿਹਾ, ਜਦ ਕਿ ਤੇਰੇ ਇਸਲਾਮ ਵਿੱਚ ਇਹ ਹੈ ਕਿ ਔਰਤ ਉੱਪਰ ਜ਼ੁਲਮ ਨਹੀਂ ਕਰਨਾ, ਤੂੰ ਉਹਨਾਂ ਉੱਪਰ ਜ਼ੁਲਮ ਕੀਤਾ। ਛੋਟੇ ਛੋਟੇ ਬੱਚਿਆਂ ਨੂੰ ਨੀਹਾਂ ਚਿਣਵਾ ਦਿੱਤਾ, ਜਦ ਕਿ ਬੱਚਿਆਂ ਉੱਪਰ ਜ਼ੁਲਮ ਕਰਨਾ ਤੇਰੀ ਇਨਸਾਨੀਅਤ ਦੇ, ਤੇਰੇ ਇਸਲਾਮ ਦੇ ਆਧਾਰ 'ਤੇ ਇਹ ਗਲਤ ਹੈ। ਤੇ ਜਦੋਂ ਚਿੱਠੀ ਸੁਣੀ, ਔਰੰਗਜ਼ੇਬ ਨੂੰ ਰਿਅਲਾਈਜ਼ ਹੋਇਆ ਕਿ ਵਾਕਈ ਮੈਂ ਕੀਤਾ ਇਹ ਕੁਛ ਹੈ, ਗਲਤ ਹੋ ਗਿਆ ਮੇਰੇ ਕੋਲੋਂ, ਪਾਪ ਹੋ ਗਿਆ। ਤੇ ਉਹਨੇ ਕਾਜੀ ਸਾਹਿਬ ਨੂੰ ਕਿਹਾ ਕਿ ਔਰੰਗਜ਼ੇਬ ਨੇ ਕਿਹਾ ਕਿ ਮੇਰੇ ਤੋਂ ਬਹੁਤ ਵੱਡੇ ਪਾਪ ਹੋ ਗਿਆ ਕਾਜੀ ਸਾਹਿਬ, ਤੁਸੀਂ ਪਰਵਰਦੀਗਾਰ ਦੀ ਇਬਾਦਤ ਕਰਦੇ ਹੋ, ਮੈਨੂੰ ਕੋਈ ਰਸਤਾ ਦਿਓ ਕਿ ਮੈਂ ਇਸ ਪਾਪ ਤੋਂ ਬਚ ਸਕਾਂ ਜਿਹੜੇ ਪਾਪ ਮੈਂ ਕਰ ਬੈਠਾ। ਕੋਈ ਐਸੀ ਆਇਤ, ਕੋਈ ਐਸੀ ਨਮਾਜ਼ ਦੱਸੋ, ਮੈਂ ਕੋਈ ਐਸਾ ਰੋਜ਼ਾ ਰੱਖਾਂ ਕਿ ਮੈਂ ਇਸ ਪਾਪ ਤੋਂ ਬਚ ਸਕਾਂ। ਤੇ ਕਾਜੀ ਨੇ ਕਿਹਾ ਕਿ ਇਸ ਪਾਪ ਤੋਂ ਔਰੰਗਜ਼ੇਬ ਤੁਸੀਂ ਕਿਸੇ ਆਇਤ ਨੂੰ ਪੜ੍ਹ ਕੇ ਜਾਂ ਨਮਾਜ਼ ਨੂੰ ਅਦਾ ਕਰਕੇ ਨਹੀਂ ਬਚ ਸਕਦੇ। ਇਹਨਾਂ ਪਾਪਾਂ ਤੋਂ ਜੇ ਤੁਹਾਨੂੰ ਬਚਾ ਸਕਦਾ ਤੇ ਗੁਰੂ ਗੋਬਿੰਦ ਸਿੰਘ ਜੀ ਬਚਾ ਸਕਦੇ। ਕਹਿੰਦਾ ਉਹ ਕਿਵੇਂ? ਤੇ ਹੁਣ ਕਾਜੀ ਕਹਿੰਦਾ ਕਿ ਮੈਂ ਸੁਣਿਆ ਹੈ ਕਿ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰ ਲੈਂਦਾ ਹੈ, ਉਹਦੇ ਕਈ ਜਨਮਾਂ ਦੇ ਪਾਪ ਖਤਮ ਹੋ ਜਾਂਦੇ ਆ ਤੇ ਕਈ ਜਨਮਾਂ ਪਾਰ ਹੋ ਜਾਂਦੀਆਂ ਹਨਾ, ਤਰ ਜਾਂਦੀਆਂ ਜਨਮਾਂ, ਕਈ ਜਨਰੇਸ਼ਨਸ ਪਾਸ ਹੋ ਜਾਂਦੀਆਂ ਦੀਆਂ। ਤੇ ਕਹਿੰਦਾ ਤੇਰੇ ਪਾਪ ਵੀ ਖਤਮ ਹੋ ਜਾਣਗੇ ਬਾਦਸ਼ਾਹ, ਤੂੰ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਮੰਗ ਲੈ। ਕਹਿੰਦਾ ਮੈਂ ਕਿਹੜੇ ਮੂੰਹ ਨਾਲ ਦਰਸ਼ਨ ਮੰਗਾ, ਮੈਂ ਤਾਂ ਇੰਨਾ ਕੁਝ ਬੱਚੇ ਸ਼ਹੀਦ ਕਰਤੇ, ਪਿਤਾ ਸ਼ਹੀਦ ਕਰਤੇ, ਸਭ ਕੁਝ, ਉਹ ਮੈਨੂੰ ਦਰਸ਼ਨ ਦੇਣਗੇ? ਤੇ ਕਾਜੀ ਕਹਿੰਦਾ ਕਿਉਂ ਨਹੀਂ ਦੇਣਗੇ, ਮੈਂ ਸੁਣਿਆ ਕਿ ਗੁਰੂ ਗੋਬਿੰਦ ਸਿੰਘ ਜੀ ਇੰਨੇ ਬਖਸ਼ਿੰਦ ਗੁਰੂ ਹੈ ਕਿ ਉਸ ਗੁਰੂ ਘਰ ਵਿੱਚ, ਉਸ ਦਰਬਾਰ ਵਿੱਚ ਕੋਈ ਵੀ ਜਾਵੇ ਤੇ ਖਾਲੀ ਝੋਲੀ ਮੁੜਦਾ ਨਹੀਂ। ਤੇ ਔਰੰਗਜ਼ੇਬ ਨੇ ਕਿਹਾ ਹੁਣ ਮੈਂ ਕਿਸ ਮੂੰਹ ਦੇ ਨਾਲ ਦਰਸ਼ਨ ਮੰਗਾ? ਕਹਿੰਦਾ ਚਿੱਠੀ ਆਈ ਹੈ, ਚਿੱਠੀ ਦਾ ਜਵਾਬ ਲਿਖ ਕੇ ਭੇਜ ਦਿਓ ਕਿ ਗੁਰੂ ਜੀ ਤੁਹਾਡੀ ਚਿੱਠੀ ਆਈ, ਮੈਂ ਚਿੱਠੀ ਨੂੰ ਪੜ੍ਹਿਆ ਤੇ ਚਿੱਠੀ ਪੜ੍ਹ ਕੇ ਮੈਨੂੰ ਰਿਅਲਾਈਜ਼ ਹੋਇਆ ਕਿ ਮੈਂ ਕਿਤੇ ਨਾ ਕਿਤੇ ਗਲਤ ਕਰ ਬੈਠਾ, ਤੁਸੀਂ ਕਿਰਪਾ ਕਰੋ ਮੈਨੂੰ ਇਹਨਾਂ ਪਾਪਾਂ ਤੋਂ ਬਖਸ਼ ਦਿਓ, ਮੈਨੂੰ ਇੱਕ ਵਾਰ ਆਪਣੇ ਦਰਸ਼ਨ ਦੇ ਦਿਓ, ਤੁਸੀਂ ਮੇਰੇ ਕੋਲ ਆਓ। ਤੇ ਹੁਣ ਔਰੰਗਜ਼ੇਬ ਦੀ ਚਿੱਠੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ 'ਚ ਪਹੁੰਚੀ ਹੈ। ਸਿੰਘ ਚਿੱਠੀ ਲੈ ਕੇ ਆਏ, ਕਹਿੰਦੇ ਬਾਦਸ਼ਾਹ ਇਹ ਔਰੰਗਜ਼ੇਬ ਦੀ ਚਿੱਠੀ ਹੈ। ਤੇ ਗੁਰੂ ਜੀ ਸਿੰਘਾਸਨ 'ਤੇ ਬੈਠੇ ਹੋਏ ਆ, ਕਹਿੰਦੇ ਲਿਆਓ ਚਿੱਠੀ ਅਸੀਂ ਪੜ੍ਹਦੇ ਹਾਂ ਔਰੰਗਜ਼ੇਬ ਦੀ ਚਿੱਠੀ ਕਿ ਕੀ ਲਿਖ ਕੇ ਭੇਜਿਆ। ਤੇ ਮਹਾਰਾਜ ਪੜ੍ਹਦੇ ਪੜ੍ਹਦੇ ਚਿੱਠੀ ਨੂੰ ਮੁਸਕਰਾਉਣ ਲੱਗ ਪਏ। ਤੇ ਸਿੰਘਾਂ ਨੇ ਪੁੱਛਿਆ ਕਿ ਮਹਾਰਾਜ ਕੀ ਕਰ ਰਹੇ ਹੋ, ਇਹ ਤਾਂ ਜਿਹੜੀ ਚਿੱਠੀ ਹੈ ਇਹ ਔਰੰਗਜ਼ੇਬ ਦੀ ਚਿੱਠੀ ਹੈ, ਜੋ ਸਾਡਾ ਸਭ ਤੋਂ ਵੱਡਾ ਦੁਸ਼ਮਣ ਹੈ, ਜਿਹਨੇ ਸਾਡੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ, ਜਿਹਨੇ ਸਾਡੇ ਪਰਿਵਾਰ ਦੇ ਵਿਛੋੜੇ ਤੱਕ ਕਰਵਾ ਦਿੱਤੇ, ਪਿਤਾ ਨੂੰ ਸ਼ਹੀਦ ਕਰ ਦਿੱਤਾ, ਉਸ ਔਰੰਗਜ਼ੇਬ ਦੀ ਚਿੱਠੀ ਪੜ੍ਹ ਕੇ ਤੁਸੀਂ ਮੁਸਕਰਾ ਰਹੇ ਹੋ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਕਿ ਇਹ ਹੁਣ ਦੁਸ਼ਮਣ ਦੁਸ਼ਮਣ ਨਹੀਂ ਰਿਹਾ, ਇਹ ਔਰੰਗਜ਼ੇਬ ਜਿਹੜਾ ਕਿ ਇੰਨਾ ਕੁਝ ਕਰ ਰਿਹਾ ਸੀ, ਇਹਨੂੰ ਰਿਅਲਾਈਜ਼ ਹੋ ਗਿਆ ਕਿ ਮੈਂ ਕਿਤੇ ਨਾ ਕਿਤੇ ਪਾਪ ਕਰ ਬੈਠਾ। ਤੇ ਕਹਿੰਦੇ ਸਿੰਘ ਪੁੱਛਦੇ ਆ ਕਿ ਮਹਾਰਾਜ ਫਿਰ ਉਹਨੇ ਚਾਹੁੰਦਾ ਕੀ ਹੈ? ਕਹਿੰਦੇ ਕਿ ਇਹ ਚਾਹੁੰਦਾ ਹੈ ਕਿ ਮੈਨੂੰ ਆਪਣੇ ਦਰਸ਼ਨ ਦੇ ਦਿਓ ਆ ਕੇ। ਤੇ ਸਿੰਘ ਕਹਿੰਦੇ ਗੁਰੂ ਜੀ ਤੁਸੀਂ ਦਰਸ਼ਨ ਦਿਓਗੇ? ਇੰਨੇ ਵੱਡੇ ਪਾਪੀ ਇਨਸਾਨ ਨੂੰ ਕੀ ਤੁਸੀਂ ਦਰਸ਼ਨ ਦਿਓਗੇ? ਤੇ ਗੁਰੂ ਗੋਬਿੰਦ ਸਿੰਘ ਜੀ ਦਾ ਰਿਪਲਾਈ ਕਿ ਇਸ ਦਰਬਾਰ ਵਿੱਚ ਜੇ ਉਹ ਕਸ਼ਮੀਰੀ ਪੰਡਤ ਫਰਿਆਦ ਲੈ ਕੇ ਆਏ ਸੀ ਤੇ ਸਾਡੇ ਪਿਤਾ ਨੇ ਆਪਣਾ ਆਪ ਵਾਰ ਦਿੱਤਾ ਸੀਗਾ, ਤੇ ਜੇਕਰ ਇਹ ਇੰਨੇ ਜ਼ੁਲਮ ਕਰਨ ਤੋਂ ਬਾਅਦ ਮਹਿਸੂਸ ਕਰਕੇ ਜੇ ਸਾਡੇ ਦਰਸ਼ਨ ਮੰਗ ਰਿਹਾ ਤੇ ਕਿਉਂ ਨਹੀਂ ਦਰਸ਼ਨ ਦਿਆਂਗੇ? ਗੁਰੂ ਜੀ ਨੇ ਕਿਹਾ ਤਿਆਰੀ ਕਰੋ, ਆਪਾਂ ਔਰੰਗਜ਼ੇਬ ਕੋਲ ਜਾਣਾ।
ਇੱਧਰ ਔਰੰਗਜ਼ੇਬ ਜਿਹੜਾ ਕਿ ਨੇ ਜ਼ੁਲਮ ਕਰ ਰਿਹਾ ਹੈ, ਉਹਦੇ ਮਨ ਵਿੱਚ ਤੰਗ ਹੈ ਕਦੋਂ ਗੁਰੂ ਗੋਬਿੰਦ ਸਿੰਘ ਜੀ ਆਉਣ, ਕਦੋਂ ਮੈਂ ਦਰਸ਼ਨ ਕਰਾਂ ਤੇ ਮੇਰਾ ਪਾਰ ਉਤਾਰਾ ਹੋਵੇ। ਤੇ ਇੱਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਆ ਰਹੇ ਨੇ। ਰਸਤੇ ਵਿੱਚ ਖਬਰ ਮਿਲਦੀ ਹੈ ਕਿ ਔਰੰਗਜ਼ੇਬ ਦੀ ਮੌਤ ਹੋ ਗਈ ਹੈ, ਗੁਰੂ ਗੋਬਿੰਦ ਸਿੰਘ ਦੇ ਮਹਾਰਾਜ ਦੇ ਦਰਸ਼ਨ ਉਹਨੂੰ ਪ੍ਰਾਪਤ ਨਹੀਂ ਹੋਏ। ਸੋ ਇਹ ਧਰਤੀ, ਇਹ ਮੈਦਾਨੇ ਜੰਗ ਦਾ ਇਤਿਹਾਸ ਦਰਸਾਉਂਦਾ ਹੈ ਕਿ ਜੇਕਰ ਤੁਹਾਡਾ ਵਿਸ਼ਵਾਸ, ਅਤੁੱਟ ਵਿਸ਼ਵਾਸ ਤੁਹਾਡੇ ਗੁਰੂ ਦੇ ਉੱਪਰ ਹੈ, ਤਾਂ ਲੱਖ ਕੀ ਭਾਵੇਂ ਕਰੋੜਾਂ ਇਨਸਾਨ ਤਲਵਾਰਾਂ ਲੈ ਕੇ ਤੁਹਾਡੇ ਉੱਪਰ ਹਮਲਾ ਕਰਨ ਕਿਉਂ ਨਾ ਆ ਜਾਣ, ਜੇਕਰ ਤੁਹਾਡੇ ਕੋਲ ਗੁਰੂ ਦੀ ਬਖਸ਼ੀ ਹੋਈ ਕਿਰਪਾਨ ਹੈ, ਗੁਰੂ ਦੀ ਬਖਸ਼ੀ ਹੋਈ ਅਸੀਸ ਹੈ, ਤੁਸੀਂ ਹੱਕ ਸੱਚ ਦੇ ਨਾਲ ਮੈਦਾਨ ਜੰਗ ਲੜ ਰਹੇ ਹੋ, ਅਸੂਲ ਤੁਹਾਨੂੰ ਯਾਦ ਹੈ, ਤੇ ਦੁਨੀਆ ਦੀ ਕੋਈ ਵੀ ਕੌਮ ਤੁਹਾਨੂੰ ਹਰਾ ਨਹੀਂ ਸਕਦੀ। ਐਡੇ ਐਡੇ ਵੱਡੇ ਬਾਦਸ਼ਾਹ ਔਰੰਗਜ਼ੇਬ ਵਰਗੇ ਆ ਗਏ, ਲੱਖਾਂ ਦੀਆਂ ਫੌਜਾਂ ਚੜ੍ਹਾ ਕੇ ਉਹਨਾਂ ਨੇ ਦੇਖ ਲਿਆ ਕਿ ਖਾਲਸੇ ਨੂੰ ਖਤਮ ਨਹੀਂ ਕਰ ਸਕਦੇ, ਤੇ ਨਾ ਇਹ ਕਦੇ ਖਤਮ ਹੋਣਾ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਹੈ। ਸੋ ਇੱਥੇ ਅੱਜ ਆਏ ਹੋ, ਬਹੁਤ ਚੰਗਾ ਲੱਗਿਆ, ਬਹੁਤ ਖੁਸ਼ੀ ਹੋਈ ਹੈ ਤੁਸੀਂ ਸਾਰਿਆਂ ਨੇ ਵਿਜ਼ਿਟ ਕੀਤਾ। ਔਰ ਮੈਂ ਇੱਕ ਰਿਕੁਐਸਟ ਕਰਾਂਗਾ ਕਿ ਆਪਣੇ ਗਰੁੱਪ ਵਿੱਚ ਜ਼ਰੂਰ ਦੱਸਿਓ ਕਿ ਪੰਜਾਬ ਐਡਵੈਂਚਰ ਦੇ ਜਿਹੜੇ ਬਾਕੀ ਸਾਰੇ ਸਦੱਸਿਆ ਹੈਗੇ ਉਹ ਵੀ ਜ਼ਰੂਰ ਆਉਣ। ਧੰਨਵਾਦ ਜੀ।